ਕਿ ਕਿਤੇ ਆਕੜ ਸੀ, ਕਿਤੇ ਹੈਂਕੜ ਸੀ, ਤੇ ਕਿਤੇ ਚੌਧਰ ਭਾਰੀ ਸੀ। ਕਿਤੇ ਰੰਬੇ ਸੀ, ਕਿਤੇ ਦੇਗੇ ਸੀ, ਤੇ ਕਿਤੇ ਚਲਦੀ ਆਰੀ ਸੀ। ਕਿਤੇ ਝੂਠ ਸੀ, ਅਧਰਮੀ ਸੀ, ਤੇ ਕਿਤੇ ਅੱਲ੍ਹਾ ਨਾਲ ਗੱਦਾਰੀ ਸੀ। ਕਿਤੇ ਸ਼ਕਤੀ ਸੀ, ਕਿਤੇ ਭਗਤੀ ਸੀ, ਕਿਤੇ ਰੱਬ ਬੈਠਾ ਚੌਂਕੜਾ ਮਾਰੀ ਸੀ। ਕਿਤੇ ਬਾਣੀ ਸੀ, ਕਿਤੇ ਬਾਣਾ ਸੀ, ਕਿਤੇ ਨਾਲ ਖੁਦਾ ਦੇ ਯਾਰੀ ਸੀ। ਕਿਤੇ ਜਿਸਮ ਪਿਆ, ਕਿਤੇ ਸੀਸ ਪਿਆ, ਤੇ ਕਿਤੇ ਸਾਹਾਂ ਨਾਲ ਸਰਦਾਰੀ ਸੀ।
ਹੋ ਵਿਛੋੜਾ ਸਹਿਆ ਨਾ ਜਾਏ, ਹੋ ਵਿਛੋੜਾ ਸਹਿਆ ਨਾ ਜਾਏ।
ਕਿ ਕਿਤੇ ਆਕੜ ਸੀ, ਕਿਤੇ ਹੈਂਕੜ ਸੀ, ਤੇ ਕਿਤੇ ਚੌਧਰ ਭਾਰੀ ਸੀ। ਕਿਤੇ ਰੰਬੇ ਸੀ, ਕਿਤੇ ਦੇਗੇ ਸੀ।